ਸੋ ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜੇ ਆ ਚੁੱਕੇ ਨੇ। ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਨੇ ਇਸ ਸੀਟ ਤੇ ਜਿੱਤ ਹਾਸਲ ਕਰ ਲਈ ਹੈ। ਸੋ ਇੱਕ ਹੋਰ ਜ਼ਿਮਨੀ ਚੋਣ ਜਿਹੜੀ ਕਿ ਆਮ ਆਦਮੀ ਪਾਰਟੀ ਜਿੱਤ ਗਈ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਬਿਆਲੀ ਹਜ਼ਾਰ ਛੇ ਸੌ ਉਣੰਜਾ ਵੋਟਾਂ ਦੇ ਨਾਲ ਇਸ ਸੀਟ ਤੇ ਜਿੱਤ ਹਾਸਲ ਕਰ ਚੁੱਕੇ ਨੇ, ਜਦਕਿ ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਜਿਹੜੇ ਨੇ ਸੁਖਜਿੰਦਰ ਕੌਰ ਰੰਧਾਵਾ ਉਹ ਰਹੇ ਨੇ, ਜਿਨ੍ਹਾਂ ਨੂੰ ਤੀਹ ਹਜ਼ਾਰ ਪੰਜ ਸੌ ਅਠਵੰਜਾ ਵੋਟ ਪਏ ਨੇ, ਜਦਕਿ ਵਾਰਿਸ ਪੰਜਾਬ ਦੇ ਅਕਾਲੀ ਦਲ ਯਾਨੀ ਕਿ ਅੰਮ੍ਰਿਤਪਾਲ ਦੀ ਪਾਰਟੀ ਵੱਲੋਂ ਚੋਣ ਲੜ ਰਹੇ ਮਨਦੀਪ ਸਿੰਘ ਨੂੰ ਉੱਨੀ ਹਜ਼ਾਰ ਛੇ ਸੌ ਵੀਹ ਵੋਟਾਂ ਪਈਆਂ ਨੇ ਤੇ ਕਾਂਗਰਸ ਨੂੰ ਪੰਦਰਾਂ ਹਜ਼ਾਰ ਅਠੱਤਰ ਵੋਟਾਂ, ਕਰਨਵੀਰ ਸਿੰਘ ਬੁਰਜ ਨੂੰ ਪੰਦਰਾਂ ਹਜ਼ਾਰ ਅਠੱਤਰ ਵੋਟਾਂ, ਜਦਕਿ ਭਾਰਤੀ ਜਨਤਾ ਪਾਰਟੀ ਛੇ ਹਜ਼ਾਰ ਦੋ ਸੌ ਉਨਤਾਲੀ ਵੋਟਾਂ ਤੇ ਸਿਮਟ ਕੇ ਰਹਿ ਗਈ ਹੈ। ਸੋ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਦੋਵੇਂ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ ਤੇ ਵਾਰਿਸ ਪੰਜਾਬ ਦੇ ਜਿਹੜਾ ਅਕਾਲੀ ਦਲ ਮਨਦੀਪ ਸਿੰਘ ਵੱਲੋਂ ਉੱਨੀ ਹਜ਼ਾਰ ਛੇ ਸੌ ਵੀਹ ਵੋਟਾਂ ਲਈਆਂ ਗਈਆਂ ਨੇ। ਹਾਲਾਂਕਿ ਲੋਕ ਸਭਾ ਚੋਣਾਂ ਦੇ ਮੁਤਾਬਕ ਜੇ ਦੇਖਿਆ ਜਾਏ ਤੇ ਇੱਕ ਵੱਡਾ ਡੈਂਟ ਪੰਥਕ ਪਾਰਟੀ ਨੂੰ ਜ਼ਰੂਰ ਇੱਥੇ ਪਿਆ ਹੈ, ਉਹ ਵੀ ਉਦੋਂ ਜਦੋਂ ਅਕਾਲੀ ਦਲ ਦੇ ਦੋ ਹਿੱਸੇ ਹੋ ਕੇ ਕੁਝ ਲੀਡਰ ਜਿਨ੍ਹਾਂ ਨੇ ਨਵਾਂ ਅਕਾਲੀ ਦਲ, ਜਿਹਨੂੰ ਅਕਾਲੀ ਦਲ ਪੁਨਰ ਸੁਰਜੀਤ ਕਿਹਾ ਗਿਆ, ਉਹ ਵੀ ਉਹਨਾਂ ਦੇ ਨਾਲ ਸੀ, ਕਈ ਹੋਰ ਧਿਰਾਂ ਦਾ ਸਮਰਥਨ ਸੀ, ਬਾਵਜੂਦ ਉਸ ਦੇ ਤੀਜੇ ਨੰਬਰ ਤੇ ਪੰਥਕ ਪਾਰਟੀ ਦਾ ਰਹਿਣਾ ਹਾਲਾਂਕਿ ਆਪਣੇ ਆਪ 'ਚ ਕਈ ਸਵਾਲ ਵੀ ਖੜੇ ਕਰਦਾ, ਪਰ ਇੱਕ ਇਹ ਵੀ ਮੰਨਿਆ ਜਾਂਦਾ ਕਿ ਸ਼ਾਇਦ ਓਨਾ ਵੱਡਾ ਚਿਹਰਾ ਮਨਦੀਪ ਸਿੰਘ ਨਹੀਂ ਸੀ ਜਿੰਨਾ ਵੱਡਾ ਭਾਈ ਅੰਮ੍ਰਿਤਪਾਲ, ਕਿਉਂਕਿ ਉਸ ਵੇਲੇ ਦੋ ਹਜ਼ਾਰ ਚੌਵੀ ਜਦੋਂ ਭਾਈ ਅੰਮ੍ਰਿਤਪਾਲ ਇਲੈਕਸ਼ਨ ਲੜੇ ਤੇ ਚੁਤਾਲੀ ਹਜ਼ਾਰ ਸੱਤ ਸੌ ਤਿੰਨ ਵੋਟਾਂ ਪਈਆਂ ਸੀਗੀਆਂ ਦੋ ਹਜ਼ਾਰ ਚੌਵੀ ਦੇ ਵਿੱਚ ਇਕੱਲੇ ਤਰਨਤਾਰਨ ਹਲਕੇ 'ਚ, ਪਰ ਇਹ ਵੋਟਾਂ ਹੁਣ ਉੱਨੀ ਹਜ਼ਾਰ ਛੇ ਸੌ ਵੀਹ ਰਹਿ ਗਈਆਂ, ਯਾਨੀ ਕਿ ਇੱਕ ਵੱਡੇ ਚਿਹਰੇ ਦਾ ਵੀ ਫਰਕ ਨਜ਼ਰ ਆਉਂਦਾ। ਹੁਣ ਗੱਲ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੀ। ਆਮ ਆਦਮੀ ਪਾਰਟੀ ਨੇ ਜਿਹੜੀ ਇਹ ਚੋਣ ਜਿੱਤੀ ਹੈ, ਦਰਅਸਲ Harmit Sandhu ਪਿਛਲਾ ਇਲੈਕਸ਼ਨ ਅਕਾਲੀ ਦਲ ਤੋਂ ਲੜੇ ਸੀ ਔਰ ਅਕਾਲੀ ਦਲ ਤੋਂ ਜਦੋਂ ਇਲੈਕਸ਼ਨ ਲੜੇ ਸੀ ਤਾਂ ਲਗਭਗ ਇੰਨੀਆਂ ਹੀ ਵੋਟਾਂ ਉਹਨਾਂ ਨੂੰ ਪਈਆਂ ਸੀ, ਉਨਤਾਲੀ ਹਜ਼ਾਰ ਤਿੰਨ ਸੌ ਸੈਂਤਾਲੀ, ਯਾਨੀ ਕਿ ਦੋ ਹਜ਼ਾਰ ਬਾਈ ਚ ਜਦੋਂ ਅਕਾਲੀ ਦਲ ਤੋਂ ਹਰਮੀਤ ਸੰਧੂ ਇਲੈਕਸ਼ਨ ਲੜੇ ਤਾਂ ਉਹਨਾਂ ਨੂੰ ਉਨਤਾਲੀ ਹਜ਼ਾਰ ਤਿੰਨ ਸੌ ਸੈਂਤਾਲੀ ਵੋਟਾਂ ਪਈਆਂ ਸੀ। ਹੁਣ ਇਹ ਤੁਸੀਂ ਮੰਨ ਲਓ ਕਿ ਹਰਮੀਤ ਸੰਧੂ ਨੂੰ ਪਈਆਂ ਜਾਂ ਅਕਾਲੀ ਦਲ ਨੂੰ ਪਈਆਂ, ਪਰ ਅੱਜ ਜਦੋਂ ਆਮ ਆਦਮੀ ਪਾਰਟੀ ਤੋਂ ਹਰਮੀਤ ਸੰਧੂ ਇਲੈਕਸ਼ਨ ਲੜ ਰਹੇ ਹੈ ਔਰ ਉਹ ਵੀ ਬਾਈ ਇਲੈਕਸ਼ਨ ਜੋ ਕਿ ਸਰਕਾਰ ਦਾ ਇਲੈਕਸ਼ਨ ਮੰਨਿਆ ਜਾਂਦਾ ਹੈ, ਉਸ ਵੇਲੇ ਬਿਆਲੀ ਹਜ਼ਾਰ ਛੇ ਸੌ ਉਣੰਜਾ ਵੋਟਾਂ, ਬਹੁਤਾ ਫਰਕ ਨਹੀਂ ਹੈ, ਪਰ ਆਪਣੇ ਆਪ 'ਚ ਇੱਕ ਜਿਹੜਾ ਹੈਰਾਨ ਕਰ ਦੇਣ ਵਾਲਾ ਜਾਂ ਕਹਿ ਲਈਏ ਕਿ ਇੱਕ ਸਰਪ੍ਰਾਈਜ਼ਿੰਗ ਫੈਕਟਰ ਇਸ ਪੂਰੀ ਚੋਣ 'ਚ ਰਿਹਾ ਅਕਾਲੀ ਦਲ। ਇੱਕ ਚੰਗਾ ਬਾਉਂਸ ਬੈਕ, ਕਮ ਬੈਕ ਜਾਂ ਕਹਿ ਲਈਏ ਕਿ ਇੱਕ ਵਾਪਸੀ ਵੱਡੀ ਅਕਾਲੀ ਦਲ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਇਸ ਚੋਣ ਦੇ ਵਿੱਚ ਕੀਤੀ ਹੈ। ਇਸ ਜ਼ਿਮਨੀ ਚੋਣ 'ਚ ਤੀਹ ਹਜ਼ਾਰ ਪੰਜ ਸੌ ਅਠਵੰਜਾ ਵੋਟਾਂ ਅਕਾਲੀ ਦਲ ਨੂੰ ਮਿਲੀਆਂ। ਹਾਲਾਂਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਇਸ ਹਲਕੇ ਤੋਂ ਅਕਾਲੀ ਦਲ ਨੂੰ ਉਨਤਾਲੀ ਹਜ਼ਾਰ ਤਿੰਨ ਸੌ ਸੈਂਤਾਲੀ ਵੋਟਾਂ ਮਿਲੀਆਂ ਸੀ, ਉਦੋਂ ਹਰਮੀਤ ਸੰਧੂ ਉਮੀਦਵਾਰ ਸੀ, ਪਰ ਹੁਣ ਇੱਕ ਨਵਾਂ ਉਮੀਦਵਾਰ ਵੀ ਲਿਆ ਕੇ ਹਾਲਾਂਕਿ ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਇਹੀ ਸੀ ਕਿ ਅਕਾਲੀ ਦਲ ਦਾ ਉਮੀਦਵਾਰ ਪਾਰਟੀ 'ਚ ਸ਼ਾਮਲ ਕਰਾ ਕੇ ਅਕਾਲੀ ਦਲ ਨੂੰ ਹੋਰ ਵੱਡਾ ਡੈਂਟ ਪਾਇਆ ਜਾਏ। ਇੱਕ ਤੇ ਪੁਰਾਣਾ ਅਕਾਲੀ ਦਲ ਦਾ ਉਮੀਦਵਾਰ ਆਪ 'ਚ ਆਇਆ, ਆਪ ਦਾ ਆਪਣਾ ਵੋਟ, ਹਰਮੀਤ ਸੰਧੂ ਦਾ ਆਪਣਾ ਪਰਸਨਲ ਵੋਟ, ਫਿਰ ਅਕਾਲੀ ਦਲ ਜੋ ਡਿਵਾਈਡੇਸ਼ਨ ਹੋਇਆ, ਯਾਨੀ ਕਿ ਪੰਥਕ ਵੋਟ ਜਿਹੜੀ ਹੈ ਅੰਮ੍ਰਿਤਪਾਲ ਵਾਲੇ ਗਰੁੱਪ ਨੂੰ ਵੀ ਗਈ ਤੇ ਦੂਜੇ ਅਕਾਲੀ ਦਲ ਨੂੰ ਵੀ ਗਈ। ਬਾਵਜੂਦ ਉਸ ਦੇ ਜੇ ਅਕਾਲੀ ਦਲ ਤੀਹ ਹਜ਼ਾਰ ਪੰਜ ਸੌ ਅਠਵੰਜਾ ਵੋਟ ਲੈ ਗਿਆ ਤੇ ਇਸ ਨੇ ਆਪਣੇ ਆਪ 'ਚ ਇੱਕ ਵੱਡਾ ਕਮਬੈਕ ਅਕਾਲੀ ਦਲ ਦਾ, ਬਾਉਂਸ ਬੈਕ ਕਹਿ ਲਓ ਜਾਂ ਵਾਪਸੀ ਕਹਿ ਲਓ, ਹੁੰਦੀ ਨਜ਼ਰ ਆ ਰਹੀ ਹੈ। ਜੋ ਮਿਹਨਤ ਸੁਖਬੀਰ ਸਿੰਘ ਬਾਦਲ ਨੇ ਕੀਤੀ, ਜੋ ਮਿਹਨਤ ਅਕਾਲੀ ਵਰਕਰਾਂ ਨੇ ਕੀਤੀ ਔਰ ਖਾਸ ਤੌਰ ਤੇ ਸਰਕਾਰ ਵਰਸਸ ਅਕਾਲੀ ਦਲ ਇਲੈਕਸ਼ਨ ਸ਼ੁਰੂ ਤੋਂ ਨਜ਼ਰ ਆਇਆ, ਜਿਸ ਹਿਸਾਬ ਨਾਲ ਲਗਾਤਾਰ ਧੱਕੇ ਕਰਨ ਦੇ, ਪਰਚੇ ਕਰਨ ਦੇ ਇਲਜ਼ਾਮ ਅਕਾਲੀ ਦਲ ਵੱਲੋਂ ਲਾਏ ਗਏ, ਸ਼ਿਕਾਇਤਾਂ ਕੀਤੀਆਂ ਗਈਆਂ, ਐਸਐਸਪੀ ਸਸਪੈਂਡ ਕੀਤੀ ਹੈ ਇਲੈਕਸ਼ਨ ਕਮਿਸ਼ਨ ਨੇ। ਸੋ ਇਹ ਮੰਨਿਆ ਜਾ ਰਿਹਾ ਸੀ ਕਿ ਸਰਕਾਰ ਨੂੰ ਵੀ ਖਤਰਾ ਕਿਤੇ ਨਾ ਕਿਤੇ ਅਕਾਲੀ ਦਲ ਤੋਂ ਹੀ ਹੈ ਔਰ ਉਹ ਨਤੀਜੇ ਜਿਹੜੇ ਨੇ ਉਹ ਸਾਬਤ ਕਰਦੇ ਵੀ ਨਜ਼ਰ ਆ ਰਹੇ ਨੇ। ਸੋ ਬੀਜੇਪੀ ਨੂੰ ਚਿੰਤਾ ਕਰਨ ਦੀ ਲੋੜ ਹੈ ਕਿ ਜੋ ਇੱਕ ਵੱਡਾ ਕਹਿ ਸਕਦੇ ਹਾਂ ਕਿ ਇੱਕ ਪ੍ਰਚਾਰ ਭਾਰਤੀ ਜਨਤਾ ਪਾਰਟੀ ਵੱਲੋਂ ਕੀਤਾ ਗਿਆ ਕਿ ਲੋਕ ਸਭਾ ਚੋਣਾਂ ਦੇ ਵਿੱਚ ਅਸੀਂ ਜੀ ਆਪਣਾ ਵੋਟ ਪਰਸੈਂਟੇਜ ਵਧਾ ਲਿਆ ਦੋ ਹਜ਼ਾਰ ਚੌਵੀ ਚ। ਹਾਲਾਂਕਿ ਸੀਟਾਂ ਪਹਿਲਾਂ ਦੋ ਸੀਗੀਆਂ ਲੋਕ ਸਭਾ ਚ ਉੱਨੀ ਚ, ਚੌਵੀ ਚ ਜ਼ੀਰੋ ਰਹਿ ਗਈ, ਇੱਕ ਵੀ ਸੀਟ ਨਹੀਂ ਆਈ, ਪਰ ਇੱਕ ਦਮ ਭਰਿਆ ਗਿਆ ਕਿ ਅਸੀਂ ਆਪਣਾ ਵੋਟ ਸ਼ੇਅਰ ਵਧਾ ਲਿਆ, ਪਰ ਹੁਣ ਇੱਕ ਵਾਰ ਫਿਰ ਤੋਂ ਵੋਟ ਥੱਲੇ ਗਿਆ। ਲੋਕ ਸਭਾ ਇਲੈਕਸ਼ਨ ਵੇਲੇ ਬੀਜੇਪੀ ਨੂੰ ਇਸ ਹਲਕੇ ਤੋਂ ਇਕਿਆਸੀ ਸੌ ਪੰਜ, ਅੱਠ ਹਜ਼ਾਰ ਇੱਕ ਸੌ ਪੰਜ ਵੋਟ ਪਏ ਸੀ, ਅੱਜ ਛੇ ਹਜ਼ਾਰ ਦੋ ਸੌ ਉਨਤਾਲੀ, ਯਾਨੀ ਕਿ ਦੋ ਹਜ਼ਾਰ ਦੇ ਆਸ-ਪਾਸ ਵੋਟ ਬੀਜੇਪੀ ਦੀ ਘਟ ਗਈ, ਜ਼ਮਾਨਤ ਵੀ ਜ਼ਬਤ ਹੋਈ। ਹੁਣ ਸਭ ਤੋਂ ਵੱਡਾ ਸਵਾਲ ਇਸ ਪੂਰੀ ਜ਼ਿਮਨੀ ਚੋਣ ਨੇ ਜਿਹੜਾ ਖੜਾ ਕੀਤਾ ਜਾਂ ਕਹਿ ਲਈਏ ਕਿ ਸਭ ਤੋਂ ਵੱਡਾ ਸਬਕ ਜਿਹੜਾ ਦਿੱਤਾ, ਉਹ ਦਿੱਤਾ ਕਾਂਗਰਸ ਪਾਰਟੀ ਨੂੰ। ਕਾਂਗਰਸ ਨੇ ਦੋ ਹਜ਼ਾਰ ਬਾਈ ਦੇ ਵਿੱਚ ਇਸ ਹਲਕੇ 'ਚ ਛੱਬੀ ਹਜ਼ਾਰ ਪੰਜ ਸੌ ਪੈਂਤੀ ਵੋਟ ਲਏ ਸੀ। ਲੋਕ ਸਭਾ ਇਲੈਕਸ਼ਨ ਵੇਲੇ ਇਹ ਵੋਟ ਘਟ ਕੇ ਵੀਹ ਹਜ਼ਾਰ ਤੇ ਰਹਿ ਗਿਆ ਔਰ ਅੱਜ ਉਹ ਵੋਟ ਘਟ ਕੇ ਪੰਦਰਾਂ ਹਜ਼ਾਰ ਤੇ ਰਹਿ ਗਿਆ। ਲਗਾਤਾਰ ਘਟਦਾ ਜਾ ਰਿਹਾ ਕਾਂਗਰਸ ਦਾ ਵੋਟ, ਉਹ ਵੀ ਉਦੋਂ ਜਦੋਂ ਲਗਾਤਾਰ ਪ੍ਰਚਾਰ ਕਰਦੇ ਰਹੇ, ਜਦੋਂ ਲਗਾਤਾਰ ਵੱਡੇ ਲੀਡਰ ਪਹੁੰਚੇ। ਪਰ ਕੀ ਇਹ ਮੰਨਿਆ ਜਾਏ ਕਿ ਕੈਂਡੀਡੇਟ ਹਲਕਾ ਰਿਹਾ? ਕੀ ਇਹ ਮੰਨਿਆ ਜਾਏ ਕਿ ਰਾਜਾ ਵੜਿੰਗ ਦੇ ਬਿਆਨਾਂ ਨੇ ਨੁਕਸਾਨ ਕੀਤਾ? ਕੀ ਇਹ ਮੰਨਿਆ ਜਾਏ ਕਿ ਕਾਂਗਰਸ ਦੀ ਗੁੱਟਬਾਜ਼ੀ ਨੇ ਨੁਕਸਾਨ ਕੀਤਾ? ਜਾਂ ਸਿੱਧੇ ਤੌਰ ਤੇ ਕਹੀਏ ਕਿ ਹੁਣ ਕਾਂਗਰਸ ਹਾਈ ਕਮਾਨ ਨੂੰ ਪੰਜਾਬ 'ਚ ਕਾਂਗਰਸ ਮਜ਼ਬੂਤ ਕਰਨ ਲਈ ਉੱਪਰ ਤੋਂ ਲੈ ਕੇ ਥੱਲੇ ਤੱਕ ਤਬਦੀਲੀਆਂ ਕਰਨੀਆਂ ਪੈਣਗੀਆਂ, ਨੌਜਵਾਨ ਚਿਹਰੇ ਅੱਗੇ ਲੈ ਕੇ ਆਣੇ ਪੈਣਗੇ, ਜਿਹੜੇ ਆਪਣੇ ਆਪ ਨੂੰ ਸੋ ਕਾਲਡ ਵੱਡੇ ਲੀਡਰ ਕਹਿੰਦੇ ਉਹਨਾਂ ਨੂੰ ਸਾਈਡਲਾਈਨ ਕਰਨਾ ਪਏਗਾ, ਜਾਂ ਜਿਵੇਂ ਕਿ ਰਾਹੁਲ ਗਾਂਧੀ ਕਹਿੰਦੇ ਕਿ ਸਾਡੀ ਪਾਰਟੀ ਦੇ ਵਿੱਚ ਬੀਜੇਪੀ ਦੇ ਔਰ ਕੁਝ ਦੂਜੀਆਂ ਪਾਰਟੀਆਂ ਦੇ ਏਜੰਟ ਨੇ, ਕਿ ਉਹ ਇੱਕ ਨੁਕਸਾਨ ਹੋਇਆ? ਔਰ ਸਭ ਤੋਂ ਵੱਡਾ ਨੁਕਸਾਨ ਕੀ ਜੋ ਬਿਆਨਬਾਜ਼ੀਆਂ ਵਿਵਾਦਿਤ ਹੋਈਆਂ ਉਸਨੇ ਕੀਤਾ? ਇਹ ਕਾਂਗਰਸ ਪਾਰਟੀ ਨੂੰ ਸੋਚਣਾ ਪਏਗਾ। ਪਰ ਕੁੱਲ ਮਿਲਾ ਕੇ ਭਾਵੇਂ ਇਹ ਸੀਟ ਹਰਮੀਤ ਸੰਧੂ ਨੇ ਜਿੱਤ ਲਈ ਹੈ, ਪਰ ਕੁੱਲ ਮਿਲਾ ਕੇ ਇਹ ਕਹਿ ਸਕਦੇ ਹਾਂ ਕਿ ਇੱਕ ਵਾਪਸੀ, ਇੱਕ ਤਗੜਾ ਕਮਬੈਕ ਅਕਾਲੀ ਦਲ ਨੇ ਕੀਤਾ ਔਰ ਆਉਣ ਵਾਲੇ ਦਿਨਾਂ ਦੇ ਲਈ, ਯਾਨੀ ਕਿ ਦੋ ਹਜ਼ਾਰ ਸਤਾਈ ਦੇ ਲਈ ਹੁਣ ਪਿਕਚਰ ਕਲੀਅਰ ਹੁੰਦੀ ਨਜ਼ਰ ਆ ਰਹੀ ਹੈ।
ਕਿ ਨੈਸ਼ਨਲ ਪਾਰਟੀਆਂ ਨੂੰ ਲੋਕਾਂ ਨੇ ਛੱਡਤਾ, ਚਾਹੇ ਕਾਂਗਰਸ ਹੈ ਚਾਹੇ ਬੀਜੇਪੀ ਹੈ, ਜ਼ਮਾਨਤ ਦੋਨਾਂ ਦੀ ਜ਼ਬਤ ਹੋਈ ਹੈ। ਹੁਣ ਪੰਥਕ ਧਿਰਾਂ, ਅਕਾਲੀ ਦਲ, ਆਮ ਆਦਮੀ ਪਾਰਟੀ ਕੀ ਇਹਨਾਂ 'ਚ ਹੀ ਮੁਕਾਬਲਾ ਰਹੇਗਾ। ਔਰ ਸਭ ਤੋਂ ਵੱਡੀ ਗੱਲ ਕਿ ਹੁਣ ਬੀਜੇਪੀ ਅਲਾਈਅੰਸ ਵਾਲੇ ਪਾਸੇ ਜਾਏਗੀ, ਔਰ ਜੇ ਜਾਏਗੀ ਵੀ ਤੇ ਕਿਹਦੇ ਨਾਲ ਜਾਏਗੀ, ਔਰ ਜੇ ਇਕੱਲੇ ਲੜੇਗੀ ਤੇ ਕੀ ਹਾਲਾਤ ਹੋਣਗੇ। ਇਹ ਹੁਣ ਕੁਝ ਹੱਦ ਤੱਕ ਦੋ ਹਜ਼ਾਰ ਸਤਾਈ ਦੀ ਪਿਕਚਰ ਕਲੀਅਰ ਹੈ। ਬਸ ਹੁਣ ਪਾਰਟੀਆਂ ਨੂੰ ਆਪਣੇ ਤੇ ਵਰਕ ਕਰਨਾ, ਕਾਂਗਰਸ ਕਿਵੇਂ ਆਪਣੇ ਆਪ ਨੂੰ ਮਜ਼ਬੂਤ ਕਰਦੀ ਹੈ, ਅਕਾਲੀ ਦਲ ਕਿਵੇਂ ਇਸ ਵੇਵ ਨੂੰ ਬਰਕਰਾਰ ਰੱਖਦਾ, ਲੋਕਾਂ ਨੂੰ ਨਾਲ ਜੋੜਦਾ ਹੈ, ਆਮ ਆਦਮੀ ਪਾਰਟੀ ਆਪਣਾ ਕਿਲਾ ਕਿੰਨਾ ਕੁ ਬਚਾ ਸਕਦੀ ਹੈ। ਪਰ ਇੱਕ ਚੀਜ਼ ਹੋਰ ਇਹਦੇ ਨਾਲ ਸਮਝ ਆ ਗਈ, ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਆਮ ਆਦਮੀ ਪਾਰਟੀ ਨੇ ਬਹੁਤੇ ਚਿਹਰੇ ਹੁਣ ਬਦਲ ਦੇਣੇ ਹੈ ਔਰ ਇੱਕ ਕਵਾਇਦ ਅਗਲੇ ਇੱਕ ਦੋ ਮਹੀਨੇ ਬਾਅਦ ਸ਼ੁਰੂ ਹੋ ਜਾਣੀ ਹੈ, ਕਿਉਂਕਿ ਇੱਕ ਗੱਲ ਆਮ ਆਦਮੀ ਪਾਰਟੀ ਸਮਝ ਗਈ ਹੈ ਕਿ ਜੇ ਹੁਣ ਇਲੈਕਸ਼ਨ ਜਿੱਤਣਾ ਹੈ, ਜੇ ਹੁਣ ਵੱਖ-ਵੱਖ ਹਲਕਿਆਂ 'ਚ ਜਿੱਤਣਾ ਤੇ ਦੂਜੀ ਪਾਰਟੀਆਂ ਤੋਂ ਲੋਕ ਲੈ ਕੇ ਆਣੇ ਪੈਣਗੇ, ਕਿਉਂਕਿ ਸਾਡੀ ਨਾਰਾਜ਼ਗੀ ਸਾਡੇ ਚਿਹਰਿਆਂ ਤੇ ਬਹੁਤ ਹੈ। ਇਹ ਸਾਰੇ ਬਾਈ ਇਲੈਕਸ਼ਨ 'ਚ ਤੁਸੀਂ ਵੇਖੋ, ਲੋਕ ਸਭਾ ਦਾ ਇਲੈਕਸ਼ਨ ਬਾਈ ਇਲੈਕਸ਼ਨ ਹੋਇਆ ਜਲੰਧਰ ਦਾ, ਸੁਸ਼ੀਲ ਰਿੰਕੂ ਆਏ, ਜਲੰਧਰ ਵੈਸਟ ਦਾ ਹੋਇਆ, ਮਹਿੰਦਰ ਭਗਤ ਆਏ, ਗਿੱਦੜਬਾਹੇ ਆਪਣਾ ਡਿੰਪੀ ਢਿੱਲੋਂ ਆਏ। ਇਸ ਤੋਂ ਇਲਾਵਾ ਜੇ ਗੱਲ ਕਰੀਏ ਚੱਬੇਵਾਲ, ਰਾਜਕੁਮਾਰ ਚੱਬੇਵਾਲ ਦੇ ਬੇਟੇ ਇਸ਼ਾਂਕ ਚੱਬੇਵਾਲ ਨੂੰ ਇਲੈਕਸ਼ਨ ਲੜਾਇਆ, ਲੋਕ ਸਭਾ 'ਚ ਵੀ ਹੁਸ਼ਿਆਰਪੁਰ ਤੋਂ ਚੱਬੇਵਾਲ ਨੂੰ ਇਲੈਕਸ਼ਨ ਲੜਾਇਆ। ਫਿਰ ਉਸ ਤੋਂ ਬਾਅਦ ਇੱਕ ਸੀਟ ਲੁਧਿਆਣੇ ਵਾਲੀ ਆਈ, ਜਿਹੜੇ ਰਾਜ ਸਭਾ ਮੈਂਬਰ ਸੀ ਉਹਨਾਂ ਨੂੰ ਰਿਜ਼ਾਈਨ ਕਰਾ ਕੇ ਉਹ ਸੀਟ ਉਹਨਾਂ ਨੂੰ ਲੜਾਈ ਲੁਧਿਆਣਾ ਵੈਸਟ ਵਾਲੀ। ਤੇ ਹੁਣ ਤਰਨਤਾਰਨ ਸੀਟ ਤੇ ਵੀ ਅਕਾਲੀ ਦਲ ਤੋਂ ਲੀਡਰ ਲਿਆ ਕੇ, ਉਮੀਦਵਾਰ ਲਿਆ ਕੇ ਦਿੱਤਾ ਗਿਆ, ਜਿਸ ਤੋਂ ਬਾਅਦ ਇਸ ਚੋਣ ਜਿੱਤੀ ਗਈ। ਯਾਨੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਗੱਲ ਤੇ ਤੈਅ ਹੈ ਕਿ ਹੁਣ ਚਿਹਰੇ ਬਦਲਣ ਦੀ ਪ੍ਰੋਸੈਸ, ਕਵਾਇਦ ਬਹੁਤ ਤੇਜ਼ੀ ਨਾਲ ਚੱਲੇਗਾ। ਪਰ ਅਕਾਲੀ ਦਲ ਨੇ ਜਿਹੜਾ ਕਮਬੈਕ ਕੀਤਾ ਹੈ, ਲੱਗਦਾ ਹੈ ਕਿ ਹੁਣ ਮੁਕਾਬਲਾ ਸਤਾਈ ਦੇ ਵਿੱਚ ਰੀਜਨਲ ਪਾਰਟੀ ਵਾਲੀ ਗੱਲ ਜਿਹੜੀ ਨਿਕਲ ਕੇ ਲਗਾਤਾਰ ਸਾਹਮਣੇ ਆ ਰਹੀ ਹੈ, ਉਹ ਹੋਰ ਮਜ਼ਬੂਤ ਹੁੰਦੀ ਨਜ਼ਰ ਆਏਗੀ। ਪਰ ਹੁਣ ਸਤਾਈ ਦਾ ਸੈਮੀਫਾਈਨਲ, ਫਿਲਹਾਲ ਆਮ ਆਦਮੀ ਪਾਰਟੀ ਜਿੱਤ ਗਈ ਹੈ, ਪਰ ਸਰਕਾਰ 'ਚ ਹੋਣਾ, ਇਲੈਕਸ਼ਨ ਬਾਈ ਇਲੈਕਸ਼ਨ ਜਿੱਤਣਾ, ਉਹ ਤਰਕ ਆਪਣੇ ਆਪ 'ਚ ਵੱਖਰੇ ਹੋ ਜਾਂਦੇ ਨੇ। ਪਰ ਕੁੱਲ ਮਿਲਾ ਕੇ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਲਈ ਸਭ ਤੋਂ ਜ਼ਿਆਦਾ ਨਮੋਸ਼ੀ ਤੇ ਸਭ ਤੋਂ ਜ਼ਿਆਦਾ ਵਿਚਾਰ ਕਰਨ ਵਾਲੀ ਗੱਲ ਹੈ।